ਕਣਕ ਨੂੰ ਲੱਗੀ ਭਿਆਨਕ ਅੱਗ, ਅੱਗ ਦੀਆਂ ਲਪਟਾਂ ਦੇਖ ਕਿਸੇ ਦੀ ਵੀ ਕੰਬ ਜਾਵੇਗੀ ਰੂਹ। ਅੱਗ ਬੁਝਾਉਣ ਲਈ ਪਹੁੰਚੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਸੁਨੀਲ ਕੁਮਾਰ ਤੇ ਤੁਸੀਂ ਦੇਖ ਰਹੇ ਹੋ Rozana Reporter news channel. ਇੱਕ ਬਹੁਤ ਹੀ ਮਾੜੀ ਖਬਰ ਦੇ ਨਾਲ ਅਸੀਂ ਅੱਜ ਤੁਹਾਡੇ ਸਾਹਮਣੇ ਰੂਬਰੂ ਹੋਏ ਹੈਗੇ ਆ। ਇਹ ਜੋ ਲਾਈਵ ਤਸਵੀਰਾਂ ਤੁਸੀਂ ਮੌਕੇ ਦੀਆਂ ਵੇਖ ਰਹੇ ਹੋ, ਇਹ ਹੈ ਰਾਹੋਂ ਤੋਂ ਮਾਛੀਵਾੜਾ ਰੋਡ ਦੇ ਉੱਤੇ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਕਣਕ ਦੀ ਕਟਾਈ ਚੱਲ ਰਹੀ ਸੀ ਔਰ ਕੰਪੈਨ ਵਾਲੇ ਦੀ ਅਣਗਹਿਲੀ ਦੇ ਨਾਲ, ਜੋ ਕਿ ਕੰਪੈਨ ਵਾਲੇ ਨੇ ਤਾਰਾਂ ਨੂੰ ਨਹੀਂ ਚੁਕਾਇਆ, ਉਹਦੀ ਅਣਗਹਿਲੀ ਦੇ ਨਾਲ ਲਗਭਗ ਬਾਰਾਂ ਖੇਤਾਂ ਨੂੰ ਅੱਗ ਲੱਗ ਗਈ, ਸਾਰੀ ਕਣਕ ਸੜ ਕੇ ਸੁਆਹ ਹੋ ਗਈ। ਸੋ ਲਾਈਵ ਤਸਵੀਰਾਂ ਇਸ ਸਮੇਂ ਮੌਕੇ ਦੀਆਂ ਤੁਸੀਂ ਵੇਖ ਰਹੇ ਹੋ ਸਾਡੇ YouTube channel ਦੇ ਉੱਤੇ। ਸੋ ਪੇਸ਼ ਹੈ ਸਾਡੇ YouTube channel ਦੀ ਇੱਕ ਵਿਸ਼ੇਸ਼ ਰਿਪੋਰਟ।
ਇੱਧਰ ਹੋਰ ਆ ਗਈ ਗੱਡੀ।
ਤੋਂ ਮੇਨ ਰੋਡ ਉਤਰਦੇ ਆ। ਹਾਂ ਹਾਂ, ਵੱਡੇ ਮੇਨ ਕਣਕ ਵੀ ਤੇ ਸਾਰੀ ਤੂੜੀ। ਹਾਂ ਹਾਂ ਹਾਂ, ਜਦੋਂ ਉਤਰਦੇ ਆਪਾਂ ਮੇਨ ਰੋਡ ਤੋਂ।
ਚਲੋ ਚਲੋ।
ਬਾਰਾਂ ਕਿੱਲੇ ਨੂੰ ਜ਼ੂਮ ਕਰਕੇ ਬਣਾਈ ਦੀ ਹੁੰਦੀ। ਖੜੀ ਕਣਕ ਨੂੰ ਅੱਗ ਲੱਗ ਗਈ।